ਹਜ਼ਾਰਾਂ ਬੋਡੀਆਂ ਜੋ ਹਨ, ਲਾਸ਼ਾਂ ਕੱਢ ਚੁੱਕੇ ਹਾਂ, ਹਜ਼ਾਰਾਂ ਲਾਸ਼ਾਂ, ਅਠਾਰਾਂ ਤੋਂ ਉੱਨੀ ਹਜ਼ਾਰ ਲਾਸ਼ਾਂ ਕੱਢ ਚੁੱਕੇ ਹਾਂ। ਪੰਜ
ਤੁਸੀਂ ਅਠਾਰਾਂ ਤੋਂ ਉੱਨੀ ਹਜ਼ਾਰ ਲਾਸ਼ਾਂ ਕੱਢ ਚੁੱਕੇ।
ਹਾਂਜੀ ਹਾਂਜੀ ਬਿਲਕੁਲ ਜੀ, ਔਨ ਰਿਕਾਰਡ। ਔਰ
ਇਸ ਵਕਤ ਆਪਾਂ ਅਜਨਾਲਾ ਰਾਜਾ ਸਾਂਸੀ ਜਿਹੜਾ ਹਲਕਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਉਹ ਕਾਫੀ ਮਾਤਰਾ 'ਚ ਪਹੁੰਚਿਆ ਹੋਇਆ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਦੁਕਾਨਾਂ ਨੇ, ਦੁਕਾਨਾਂ ਦੇ ਦੁਆਲੇ ਤੋਂ ਪਾਣੀ ਇਦਾਂ ਗੁਜ਼ਰ ਰਿਹਾ ਜਿਵੇਂ ਕੋਈ ਨਦੀ ਹੋਵੇ, ਜਿਵੇਂ ਕੋਈ ਦਰਿਆ ਹੋਵੇ।
ਪੱਚੀ ਤੋਂ ਛੱਬੀ ਮਗਰਮੱਛ ਜੋ ਫੜ ਚੁੱਕੇ ਹਾਂ, ਔਰ ਇੱਕ ਸਭ ਤੋਂ ਵੱਡਾ ਕਰੋ ਹੁੰਦਾ ਕ੍ਰੋਕੋਡਾਈਲ ਹੁੰਦਾ, ਉਹ ਵੀ ਫੜ ਕੇ ਲਿਆਏ ਅਸੀਂ ਪੰਜਾਬ ਦੇ ਵਿੱਚੋਂ। ਵੇਖਿਆ ਤੁਸੀਂ ਕਈਆਂ ਦੇ ਘਰ ਟੁੱਟ ਗਏ ਨੇ, ਡੰਗਰ ਰੁੜ ਗਏ ਨੇ, ਚਾਲੀ ਚਾਲੀ ਤੀਹ ਤੀਹ ਕਿੱਲੇ ਪੈਲੀ ਏ ਜਿਹੜੀ ਲੋਕਾਂ ਦੀ ਬਰਬਾਦ ਹੋ ਗਈ ਏ। ਅਸੀਂ ਥੋੜੀ ਜਿਹੀ ਸੇਵਾ, ਅਸੀਂ ਵੀ ਯੋਗਦਾਨ ਪਾਉਣ ਵਾਸਤੇ ਆਏ ਹਾਂ ਵੀ ਕਿਸੇ ਭੈਣ ਭਰਾ ਦਾ ਕੋਈ ਡੰਗਰ, ਕੋਈ ਜੀ, ਕੋਈ ਵੀ ਜਾਨਵਰ ਹੋਰ ਕੋਈ ਡੁੱਬਦਾ ਹੋਵੇ ਜਾਂ ਕੁਝ ਇਹੋ ਜਿਹੀ ਆਵਸ਼ਕਤਾ ਹੋਵੇ, ਸਿਲੰਡਰ ਲਾ ਕੇ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਸਿਲੰਡਰ ਲੈ ਕੇ ਸਾਡੇ ਗੋਤਾਖੋਰ ਪ੍ਰਗਟ ਸਿੰਘ ਜਾਈਏ ਤੇ ਕੱਢਣ ਦੀ ਕੋਸ਼ਿਸ਼ ਕਰਾਂਗੇ।
ਬਾਈ ਜੀ, ਤੁਹਾਡਾ ਕੋਈ ਤੁਹਾਡੀ ਸੰਸਥਾ ਦਾ ਕੋਈ ਨਾਂ ਨਹੀਂ ਹੈਗਾ?
ਹਾਂਜੀ ਹੈਗਾ ਜੀ, ਆਖਰੀ ਉਮੀਦ ਫਾਊਂਡੇਸ਼ਨ ਗੋਤਾਖੋਰ ਪ੍ਰਗਟ ਸਿੰਘ, ਇਹ ਸਾਡੀ ਫਾਊਂਡੇਸ਼ਨ ਦਾ ਨਾਂ ਹੈ। ਔਰ ਸਾਡੇ ਮੋਬਾਈਲ ਨੰਬਰ ਨੇ ਗੂਗਲ ਪੇ, ਫੋਨ ਪੇ ਸਤਾਨਵੇਂ ਦੋ ਸੌ ਤਰਾਨਵੇਂ ਚੌਂਤੀ ਨੌ ਸੌ ਇਕਾਨਵੇਂ, ਸਤਾਨਵੇਂ ਦੋ ਸੌ ਤਰਾਨਵੇਂ ਚੁਹੱਤਰ ਨੌ ਸੌ ਇਕਾਨਵੇਂ, ਇਹ ਰਿਸ਼ਪਾਲ ਸਿੰਘ ਦੇ ਨਾਂ ਤੋਂ ਆਉਣਗੇ ਜੀ।
ਦੇਖੋ ਜੀ, ਇਹ ਗੋਤਾਖੋਰ ਵੀਰ ਨੇ, ਇਹ ਵੀ ਇੱਥੇ ਅਜਨਾਲਾ ਰਾਜਾ ਸਾਂਸੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਹੜ੍ਹਾਂ ਨਾਲ ਬੁਰਾ ਹਾਲ ਹੋਇਆ ਪਿਆ, ਇੱਥੇ ਇਹ ਵੀ ਪਹੁੰਚੇ ਹੋਏ ਨੇ। ਇਹਨਾਂ ਦਾ ਇਹ ਕਹਿਣਾ ਕਿ ਹੁਣ ਤੱਕ ਇਹ ਸੋਲਾਂ ਸਤਾਰਾਂ ਹਜ਼ਾਰ ਲਾਸ਼ਾਂ ਜਿਹੜੀਆਂ ਨੇ ਉਹ ਕੱਢ ਚੁੱਕੇ ਨੇ ਔਰ ਪੱਚੀ ਤੋਂ ਤੀਹ ਦੇ ਕਰੀਬ ਜਿਹੜੇ ਮਗਰਮੱਛ ਨੇ, ਕ੍ਰੋਕੋਡਾਈਲ ਨੇ, ਉਹ ਵੀ ਇਹ ਕਹਿੰਦੇ ਵੀ ਅਸੀਂ ਕੱਢ ਕੇ ਪਕੜ ਕੇ ਤੇ ਉਹ ਪ੍ਰਸ਼ਾਸਨ ਦੇ ਹਵਾਲੇ ਕਰ ਚੁੱਕੇ ਹੋਏ ਆ। ਤੁਸੀਂ ਦੇਖ ਸਕਦੇ ਹੋ ਉਹ ਬਾਈ ਹੋਰੀ ਨੇ, ਉਹਨਾਂ ਦਾ ਮੋਟਰਸਾਈਕਲ ਜਿਹੜਾ ਉਹ ਵਿੱਚ ਬੰਦ ਹੋ ਗਿਆ ਔਰ ਇਹ ਵੀ ਰੇੜ ਕੇ ਲੈ ਕੇ ਜਾ ਰਿਹਾ ਮੋਟਰਸਾਈਕਲ, ਨਾਲ ਉਹਨਾਂ ਦੇ ਇੱਕ ਭੈਣ ਜਾ ਰਹੀ ਆ ਔਰ ਬੜਾ ਹੀ ਜਿਹੜਾ ਦਰਦਨਾਕ ਜਿਹਾ ਮੰਜ਼ਰ ਇੱਥੇ ਬਣਿਆ। ਸਾਹਮਣੇ ਗੁਰੂ ਘਰ ਹੈ, ਗੁਰੂ ਘਰ ਵੀ ਪਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡੁੱਬਿਆ ਪਿਆ। ਔਰ ਇਸ ਟਾਈਮ ਲੋੜ ਸੀ ਕਿ ਹੁਣ ਤੱਕ ਸਰਕਾਰਾਂ ਲੋਕਾਂ ਦੇ ਜ਼ਖਮਾਂ ਤੇ ਮੁਆਵਜ਼ੇ ਦੇ ਐਲਾਨ ਕਰਕੇ ਮਲਮ ਲਾ ਦਿੰਦੀਆਂ। ਇੱਕ ਕਿੱਲੇ ਦਾ ਸੱਠ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਹੁਣ ਤੱਕ ਫਸਲ ਦਾ ਐਲਾਨਿਆ ਜਾਣਾ ਚਾਹੀਦਾ ਸੀ। ਇੱਕ ਮਰੇ ਪਸ਼ੂ ਦਾ ਲਗਭਗ ਘੱਟੋ ਘੱਟ ਸੱਠ ਹਜ਼ਾਰ ਰੁਪਈਆ ਹੀ ਇੱਕ ਪਸ਼ੂ ਦਾ ਐਲਾਨ ਕਰਨਾ ਚਾਹੀਦਾ ਸੀਗਾ। ਜੇ ਕਿਸੇ ਦਾ ਇੱਕ ਕਮਰਾ ਡਿੱਗਿਆ ਤੇ ਉਹਦਾ ਲੱਖ ਕੁ ਰੁਪਈਆ ਐਲਾਨ ਕਰਨਾ ਚਾਹੀਦਾ ਸੀਗਾ, ਪਰ ਹੁਣ ਤੱਕ ਸਰਕਾਰ ਵੱਲੋਂ ਅਜੇ ਤੱਕ ਇਸ ਤਰ੍ਹਾਂ ਦਾ ਕੋਈ ਐਲਾਨ ਕੀਤਾ ਨਹੀਂ ਗਿਆ। ਸਿਰਫ ਬਿਆਨ ਦੇ ਰਹੇ ਨੇ ਜਾਂ ਦੌਰੇ ਕਰ ਰਹੇ ਨੇ।
ਹਜ਼ਾਰਾਂ ਬੋਡੀਆਂ ਜੋ ਹਨ, ਲਾਸ਼ਾਂ ਕੱਢ ਚੁੱਕੇ ਹਾਂ, ਹਜ਼ਾਰਾਂ ਲਾਸ਼ਾਂ, ਅਠਾਰਾਂ ਤੋਂ ਉੱਨੀ ਹਜ਼ਾਰ ਲਾਸ਼ਾਂ ਕੱਢ ਚੁੱਕੇ ਹਾਂ। ਪੰਜ
ਤੁਸੀਂ ਅਠਾਰਾਂ ਤੋਂ ਉੱਨੀ ਹਜ਼ਾਰ ਲਾਸ਼ਾਂ ਕੱਢ ਚੁੱਕੇ
ਹਾਂਜੀ ਹਾਂਜੀ ਬਿਲਕੁਲ ਜੀ, ਔਨ ਰਿਕਾਰਡ। ਔਰ ਪੰਜ ਸੌ ਕੁਛ ਅਵਾਰਡ ਸਾਡੇ ਟੀਮ ਨੂੰ ਮਿਲ ਚੁੱਕੇ ਨੇ। ਹਾਂਜੀ, ਤਾਂ ਪੱਚੀ ਤੋਂ ਛੱਬੀ ਮਗਰਮੱਛ ਜਿੰਦਾ ਉਹ ਅਸੀਂ ਫੜ ਕੇ ਦੇ ਚੁੱਕੇ ਹਾਂ ਪ੍ਰਸ਼ਾਸਨ ਨੂੰ, ਹਾਂਜੀ, ਵਾਈਲਡ ਲਾਈਫ ਟੀਮ ਨੂੰ। ਤਾਂ ਇੱਕ ਘੜਿਆਲ ਇੱਕ ਘੜਿਆਲ ਫੜ ਕੇ ਲਿਆਏ ਸਾਂ, ਜੋ ਮੇਰੇ ਖਿਆਲ ਕੁਆਂਟਲ ਡੇਢ ਕੁਆਂਟਲ ਦਾ, ਪੰਜਾਬ ਦੇ ਵਿੱਚੋਂ ਫਰੀਦਕੋਟ ਵੱਲੋਂ ਫੜ ਕੇ ਲਿਆਏ ਸਾਂ, ਉਹ ਵੀ ਇੱਥੇ ਦਿੱਤਾ।
ਪੰਜਾਬ ਦੇ ਵਿੱਚੋਂ
ਲੇਕਿਨ ਉੱਥੋਂ ਦੇ ਲੋਕਾਂ ਨੇ ਬਹੁਤ ਸਾਨੂੰ ਪਿਆਰ ਦਿੱਤਾ। ਤੁਹਾਡੇ ਵਰਗੇ ਭੈਣ ਭਰਾ ਨੇ ਜਿਹੜੇ ਪਿਆਰ ਦਿੰਦੇ ਨੇ, ਤਾਂ ਅਸੀਂ ਚੱਲ ਰਹੇ ਹਾਂ। ਗੌਰਮੈਂਟ ਦੀ ਤਰਫ ਤੋਂ ਸਾਨੂੰ ਕੋਈ ਵੀ ਆਵਸ਼ਕਤਾ ਨਾ ਸਾਨੂੰ ਚਾਹੀਦੀ ਤੇ ਨਾ ਸਾਨੂੰ ਗੌਰਮੈਂਟ ਦੇ ਸਕਦੀ ਏ।
ਜੀ।
ਹਾਂਜੀ ਹਾਂਜੀ
ਇਸ ਵਕਤ ਆਪਾਂ ਅਜਨਾਲਾ ਰਾਜਾ ਸਾਂਸੀ ਜਿਹੜਾ ਹਲਕਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਉਹ ਕਾਫੀ ਮਾਤਰਾ 'ਚ ਪਹੁੰਚਿਆ ਹੋਇਆ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਦੁਕਾਨਾਂ ਨੇ, ਦੁਕਾਨਾਂ ਦੇ ਦੁਆਲੇ ਤੋਂ ਪਾਣੀ ਇਦਾਂ ਗੁਜ਼ਰ ਰਿਹਾ ਜਿਵੇਂ ਕੋਈ ਨਦੀ ਹੋਵੇ, ਜਿਵੇਂ ਕੋਈ ਦਰਿਆ ਹੋਵੇ। ਔਰ ਆਪਾਂ ਗੱਲ ਕਰਦੇ ਹਾਂ, ਭਾਈ ਸਾਹਿਬ ਬਲਵਿੰਦਰ ਸਿੰਘ ਜੀ ਦਾ ਬੈਚ ਤੁਹਾਡੇ ਜੇਬ ਤੇ ਲੱਗਿਆ, ਤੁਸੀਂ ਕੀ ਕੰਮ ਕਰਦੇ ਹੋ ਤੇ ਇਸ ਜੋ ਮੰਜ਼ਰ ਇਹ ਬਣਿਆ ਇਹਦੇ ਬਾਰੇ ਕੀ ਕਹੋਗੇ?
ਵੀਰ ਜੀ, ਮੈਂ ਤੁਹਾਨੂੰ ਕਹਿ ਸਕਣਾ ਵੀ ਮੈਂ ਗੋਤਾਖੋਰ ਪ੍ਰਗਟ ਸਿੰਘ ਜੋ ਉਹਦਾ ਮਾਮਾ ਜੀ ਹਾਂ, ਔਰ ਸਾਡੀ ਟੀਮ ਆਨਲਾਈਨ ਫ੍ਰੀ ਸੇਵਾ ਸਾਡੇ ਗੋਤਾਖੋਰ ਪ੍ਰਗਟ ਸਿੰਘ ਕਰਦੇ ਨੇ।
ਅੱਛਾ,
ਸਿਰਫ ਗੱਡੀ ਦਾ ਕਿਰਾਇਆ ਲਈਦਾ ਆਉਣ ਜਾਣ ਦਾ, ਹੋਰ ਕੁਛ ਨਹੀਂ ਪੈਸਾ, ਆਨਲਾਈਨ ਬਿਲਕੁਲ ਫ੍ਰੀ ਸੇਵਾ ਕਰਨੇ ਆ। ਔਰ ਸਾਨੂੰ ਪਤਾ ਲੱਗ ਰਿਹਾ ਸੀ, ਪਤਾ ਕੀ ਲੱਗ ਰਿਹਾ, ਡੇਲੀ ਖਬਰਾਂ ਤੁਹਾਡੇ ਵਰਗੇ ਭਰਾਵਾਂ ਦੀ, ਤੁਹਾਡੀ ਵੀ ਨਿਊਜ਼ ਵੇਂਹਦੇ ਰਹਿੰਦੇ ਆ। ਨਿਊਜ਼ ਦੇ ਵਿੱਚ ਵੇਖਿਆ ਵੀ ਕਈ ਕਈ ਫੁੱਟ ਪਾਣੀ ਹੈ ਜੋ ਚੜ੍ਹਿਆ ਹੋਇਆ, ਬਹੁਤ ਲੋਕ ਹਾਲ ਤੋਂ ਬੇਹਾਲ ਹੋਏ ਫਿਰਦੇ ਨੇ, ਘਰੋਂ ਬੇਘਰ ਹੋਏ ਫਿਰਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਤਾਂ ਕਿਉਂ ਨਾ ਇਸ ਸੇਵਾ ਦੇ ਵਿੱਚ ਅਸੀਂ ਵੀ ਸੇਵਾ ਪਾਈਏ। ਅਸੀਂ ਆਪਣੀਆਂ ਕਿੱਟਾਂ ਲੈ ਕੇ, ਸਿਲੰਡਰ ਲੈ ਕੇ, ਸਮਾਨ ਲੈ ਕੇ ਤਾਂ ਉਹ ਅਸੀਂ ਲੈ ਕੇ ਪਹੁੰਚੇ ਹਾਂ।
ਪਿੱਛੇ ਵੀ ਹੋ ਜਾ ਕਰ।
ਜਿੰਨੀ ਹੋ ਸਕਿਆ ਵੀ ਸਾਡੇ ਤੋਂ ਜਿੰਨੀ ਮਦਦ ਹੋਏਗੀ ਅਸੀਂ ਕਰਾਂਗੇ। ਔਰ ਸਾਡੇ ਪ੍ਰਗਟ ਸਿੰਘ ਅੱਗੇ ਗਏ ਨੇ।
ਨਹੀਂ ਨਹੀਂ, ਇੱਧਰ ਆਓ, ਇੱਧਰ ਆਓ।
ਵਾਹ, ਅੱਠਾਂ ਨੌਂ ਪਿੰਡਾਂ ਚ ਹੋ ਗਿਆ, ਕਾਫੀ ਆ ਅੱਗੇ।
ਸ਼ਾਰਟ ਖਿੱਚ ਲਾ ਪਹਿਲਾਂ। ਅੱਜ ਤਿੰਨ ਸਤੰਬਰ ਸ਼ਾਮ ਦੇ ਟਾਈਮ ਆਪਾਂ ਅਜਨਾਲਾ ਦੇ ਰਮਦਾਸ ਇਲਾਕੇ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਹੁਣ ਇਸ ਏਰੀਏ ਦੇ ਵਿੱਚ ਜਿੱਥੇ ਪਹਿਲਾਂ ਪਾਣੀ ਨਹੀਂ ਸੀਗਾ, ਉਧਰ ਵੀ ਪਾਣੀ ਆ ਚੁੱਕਾ ਔਰ ਇਹ ਪਾਣੀ ਵੀ ਲਗਭਗ ਤਿੰਨ ਤਿੰਨ ਫੁੱਟ ਤੱਕ ਇਸ ਟਾਈਮ ਹੈਗਾ। ਰਾਹਤ ਸਮੱਗਰੀ ਲੈ ਕੇ ਜਿਹੜੀਆਂ ਦਰਜਨਾਂ ਟਰਾਲੀਆਂ ਨੇ ਉਹ ਜਾ ਰਹੀਆਂ ਨੇ। ਅੱਗੇ ਦਰਜਨਾਂ ਪਿੰਡ ਨੇ ਜਿਹੜੇ ਉਹ ਪਾਣੀ ਦੇ ਵਿੱਚ ਹੜ ਚੁੱਕੇ ਨੇ, ਡੁੱਬ ਚੁੱਕੇ ਨੇ। ਪਰ ਸਭ ਤੋਂ ਅਫਸੋਸਨਾਕ ਗੱਲ ਇਹ ਹੈ ਕਿ ਹੁਣ ਤੱਕ ਸਰਕਾਰ ਨੇ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ, ਨਾ ਫਸਲਾਂ ਦੇ, ਨਾ ਡਿੱਗੇ ਘਰਾਂ ਦੇ, ਨਾ ਮਰੇ ਪਸ਼ੂਆਂ ਦੇ। ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਨੇ ਜਿਹੜੇ ਉਹ ਵੀ ਅੱਧੇ ਅੱਧੇ ਡੁੱਬ ਰਹੇ ਨੇ। ਜਿਹੜੀਆਂ ਕਾਰਾਂ, ਛੋਟੀਆਂ ਗੱਡੀਆਂ ਨੇ, ਉਹ ਤਾਂ ਇੱਥੋਂ ਟਪਾਉਣ ਲੱਗਿਆਂ ਲੋਕ ਪਿੱਛੇ ਰੋਕ ਰਹੇ ਨੇ, ਕਿਉਂਕਿ ਉਹ ਰਸਤੇ ਦੇ ਵਿੱਚ ਬੰਦ ਹੋ ਜਾਂਦੀਆਂ ਨੇ। ਉਹ ਜਿਹੜੀ ਵੱਡੀ ਜਿਵੇਂ ਬਲੈਰੋ ਟਾਈਪ ਗੱਡੀ ਆ, ਉਹਨੂੰ ਕੱਢਿਆ ਜਾ ਰਿਹਾ। ਤਾਂ ਦਰਜਨਾਂ ਪਿੰਡ ਜਿਹੜੇ ਨੇ ਉਹ ਅੱਗੇ ਪਾਣੀ ਦੇ ਵਿੱਚ ਹੜ ਰਹੇ ਨੇ ਔਰ ਕੇਂਦਰ ਸਰਕਾਰ ਨੇ ਵੀ ਤੇ ਪੰਜਾਬ ਸਰਕਾਰ ਨੇ ਵੀ ਅਜੇ ਤੱਕ ਕੋਈ ਮੁਆਵਜ਼ਾ ਜਿਹੜਾ ਉਹਦਾ ਐਲਾਨ ਬਿਲਕੁਲ ਨਹੀਂ ਕੀਤਾ। ਸਿਰਫ ਫੋਕੇ ਦੌਰੇ ਹੋ ਰਹੇ ਨੇ, ਜਾਇਜ਼ੇ ਲਏ ਜਾ ਰਹੇ ਨੇ। ਇਹਨਾਂ ਜਾਇਜ਼ਿਆਂ ਨੂੰ ਲੋਕਾਂ ਨੇ ਸਿਰ 'ਚ ਮਾਰਨਾ, ਜੇਕਰ ਸਰਕਾਰਾਂ ਨੇ ਲੋਕਾਂ ਲਈ ਕੁਝ ਕਰਨਾ ਹੀ ਨਹੀਂ। ਤੁਸੀਂ ਦੇਖ ਸਕਦੇ ਹੋ ਜਿਹੜੇ ਵਹੀਕਲ ਨੇ ਉਹ ਪਾਣੀ ਦੇ ਵਿੱਚੋਂ ਬੜੇ ਔਖ ਦੇ ਨਾਲ ਗੁਜ਼ਰ ਰਹੇ ਨੇ। ਇਹ ਮੀਡੀਆ ਪਰਸਨ ਬਾਈ ਜੀ ਨੇ, ਇਹ ਵੀ ਪਾਣੀ ਦੇ ਵਿੱਚੋਂ ਮੁਸ਼ਕਲ ਦੇ ਨਾਲ ਚੱਲ ਰਹੇ ਨੇ। ਔਰ ਜਦੋਂ ਆਪਾਂ ਅਜਨਾਲਾ ਪਾਰ ਕਰਦੇ ਹਾਂ ਤਾਂ ਅਜਨਾਲਾ ਪਾਰ ਕਰਦੇ ਸਾਰ ਹੀ ਇਹ ਮੰਜ਼ਰ ਜਿਹੜਾ ਉਹ ਸਾਹਮਣੇ ਆ ਜਾਂਦਾ। ਤੁਸੀਂ ਸੁਣ ਰਹੇ ਹੋ, ਇੱਥੋਂ ਦੇ ਵਸਨੀਕ ਕਹਿ ਰਹੇ ਨੇ ਕਿ ਸਰਕਾਰ ਕੁਝ ਨਹੀਂ ਕਰਦੀ ਨਜ਼ਰ ਆ ਰਹੀ, ਪਬਲਿਕ, ਸੰਗਤ, ਲੋਕ ਉਹ ਆਪਣੇ ਪੱਧਰ ਤੇ ਸਭ ਕੁਝ ਕਰ ਰਹੇ ਨੇ। ਇਸ ਸਥਿਤੀ ਦੇ ਵਿੱਚ ਕੀ ਕਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਗੋਤਾਖੋਰ ਪ੍ਰਗਟ ਸਿੰਘ ਟੀਮ ਦਾ ਪ੍ਰਗਟ ਸਿੰਘ ਦਾ ਮਾਮਾ ਜੀ। ਅਸੀਂ ਕੁਰੂਕਸ਼ੇਤਰ ਤੋਂ ਆਏ ਹਾਂ, ਹਰਿਆਣੇ ਤੋਂ।
ਜੀ ਜੀ
ਤਾਂ ਮੇਰਾ ਨਾਮ ਬਲਵਿੰਦਰ ਸਿੰਘ ਵਿਰਕ ਹੈ।
ਹੂੰ
ਸੋ ਸਾਨੂੰ ਜਿਵੇਂ ਪਤਾ ਲੱਗਾ ਸੀ ਕਈ ਦਿਨਾਂ ਤੋਂ ਬਈ ਬੜੀ ਤਗੜੀ ਪੰਜਾਬ ਦੇ ਵਿੱਚ ਆਫਤ ਆਈ ਹੋਈ ਹੈ, ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੀ ਕਰ ਸਕਨੇ ਹਾਂ ਕਿਸੇ ਵਾਸਤੇ? ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਔਰ ਅਸੀਂ ਆਪਣੀ ਕਿੱਟ ਲੈ ਕੇ, ਸਾਡੇ ਪ੍ਰਗਟ ਸਿੰਘ ਅੰਗਰੇਜ਼ ਵਿਰਕ ਅੱਗੇ ਗਏ ਹੋਏ ਨੇ ਔਰ ਮੇਰੀ ਗੱਡੀ ਦੇ ਵਿੱਚ ਕਿੱਟ ਪਈ, ਸਿਲੰਡਰ ਸਾਰਾ, ਨਾਲੀ ਨੂਲੀ ਜੋ ਵੀ ਚੀਜ਼ ਚਾਹੀਦੀ ਹੈ, ਕਿੱਟ ਲੈ ਕੇ ਪਹੁੰਚੇ ਹਾਂ ਵੀ ਕਿਸੇ ਭੈਣ ਭਰਾ ਨੂੰ ਸਾਡੇ ਤਰਫ ਤੋਂ ਕੋਈ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ, ਅਸੀਂ ਪੂਰੀ ਹਰ ਤਰੀਕੇ ਦੀ ਮਦਦ ਕਰਾਂਗੇ। ਸਾਡੇ ਦੋ ਦਿਨ ਲੱਗਣ, ਤਿੰਨ ਦਿਨ ਲੱਗਣ, ਕੋਈ ਮੰਨ ਲਿਆ ਕੋਈ ਚੀਜ਼ ਡਿੱਗ ਪੈਂਦੀ ਹੈ, ਥੱਲੇ ਰੱਸਾ ਨਹੀਂ ਪੈਂਦਾ, ਉਹ ਚੀਜ਼ ਨੂੰ ਰੱਸਾ ਪਾਵਾਂਗੇ, ਜਾਂ ਕਿਤੇ ਸਿਲੰਡਰ ਲੈ ਕੇ ਸਾਨੂੰ ਕੱਢ ਕੇ ਲਿਆਉਣਾ ਪਿਆ, ਕੋਈ ਜੀ ਕੱਢਣਾ ਪਿਆ, ਜਾਨਵਰ ਕੱਢਣਾ ਪਿਆ, ਅਸੀਂ ਉਹ ਕੱਢ ਲੈ, ਕਿਉਂਕਿ ਹਜ਼ਾਰਾਂ ਬੋਡੀਆਂ ਅਸੀਂ ਕੱਢ ਚੁੱਕੇ ਹਾਂ ਔਰ ਪੱਚੀ ਤੋਂ ਛੱਬੀ ਮਗਰਮੱਛ ਲਾਸ਼ਾਂ ਕੱਢ ਚੁੱਕੇ ਹਾਂ ਜੀ ਨਹਿਰਾਂ ਦੇ ਵਿੱਚ, ਜੋ ਵਾਰਸ ਲਵਾਰਸ ਜੋ ਜਾਂਦੇ ਨੇ, ਰੁੜਦੇ ਨੇ, ਜਿਨ੍ਹਾਂ ਦਾ ਕੋਈ ਵੀ ਵਾਰਸ ਨਹੀਂ, ਉਹਨਾਂ ਨੂੰ ਹਜ਼ਾਰਾਂ ਲਾਸ਼ਾਂ ਜੀ, ਅਠਾਰਾਂ ਉੱਨੀ ਹਜ਼ਾਰ ਬੋਡੀਆਂ ਕੱਢ ਚੁੱਕੇ ਹਾਂ ਅਸੀਂ।
ਹਜ਼ਾਰਾਂ ਬੋਡੀਆਂ ਕਿਹਦੀਆਂ ਕੱਢੀਆਂ ਤੁਸੀਂ? ਮਤਲਬ ਹੁਣ ਤੱਕ ਤੁਸੀਂ ਹਜ਼ਾਰਾਂ ਲਾਸ਼ਾਂ ਕੱਢ ਚੁੱਕੇ ਹੋ? ਲਾਸ਼ਾਂ।
ਹਾਂਜੀ, ਲਾਸ਼ਾਂ। ਗੋਤਾਖੋਰ ਪ੍ਰਗਟ ਸਿੰਘ ਸਾਡੇ ਮੇਨ ਨੇ ਉਹ, ਤੇ ਮੈਂ ਉਹ ਨਾਲ ਹੀ ਅਸੀਂ ਟੀਮ ਹੈ ਸਾਡੀ। ਔਰ ਪੱਚੀ ਤੋਂ ਛੱਬੀ ਮਗਰਮੱਛ ਅ, ਜੋ ਫੜ ਚੁੱਕੇ ਹਾਂ ਔਰ ਇੱਕ ਅ, ਸਭ ਤੋਂ ਵੱਡਾ ਕਰੋ ਹੁੰਦਾ ਕ੍ਰੋਕੋਡਾਈਲ ਹੁੰਦਾ, ਉਹ ਵੀ ਫੜ ਕੇ ਲਿਆਏ ਅਸੀਂ ਅ, ਪੰਜਾਬ ਦੇ ਵਿੱਚੋਂ। ਤਾਂ ਹੁਣ ਇੱਥੇ ਸਾਨੂੰ ਜਿਵੇਂ ਪਤਾ ਲੱਗਾ ਸੀ, ਪਹਿਲੀ ਗੱਲ ਤੇ ਹੁਣ ਅੱਜ ਕੱਲ੍ਹ ਜਿੰਨੇ ਵੀ ਨੇ ਲੋਕੀ ਸੈਲਫੀਆਂ ਲੈਣ ਦੇ, ਨਾਰੀਅਲ ਕੱਢਣ ਦੇ, ਬੱਚੇ ਨਹਾਉਣ ਦੇ ਔਰ ਸੁਸਾਈਡ ਕਰਨ ਵਾਲੇ ਬਹੁਤ ਨੇ। ਸਾਡਾ ਟਾਈਮ ਨਹੀਂ ਲੱਗਾ, ਇੰਨੀਆਂ ਲਗਾਤਾਰ ਬੋਡੀਆਂ ਦਿਨ ਦੀਆਂ ਦੋ ਦੋ ਬੋਡੀਆਂ ਵੀ ਆਈਆਂ ਨੇ, ਉਹਨਾਂ ਨੂੰ ਕੱਢਣ ਵਾਸਤੇ ਸਾਡਾ ਟਾਈਮ ਨਹੀਂ ਸੀ। ਲੇਕਿਨ ਅੱਜ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਪੰਜਾਬ ਦਾ ਦੁੱਖ ਜਾਣਨ ਵਾਸਤੇ, ਪੰਜਾਬ ਦਾ ਹਾਲ ਚਾਲ ਪੁੱਛਣ ਵਾਸਤੇ ਆਏ ਹਾਂ। ਹਾਂਜੀ, ਤੇ ਹੁਣ ਜਿੰਨੀ ਵੀ
ਜਿੰਨੀ ਜਿੰਨੀ ਤੁਸੀਂ ਇਹ ਸੇਵਾ ਕਰ ਰਹੇ ਹੋ, ਇਹਦੇ ਲਈ ਤੁਹਾਨੂੰ ਕੋਈ ਸਰਕਾਰ ਵੱਲੋਂ ਵੀ ਕੋਈ ਮਦਦ ਜਾਂ ਕੋਈ ਗ੍ਰਾਂਟ ਮਿਲਦੀ ਹੈ ਕਿ ਆਪਣੇ ਖਰਚੇ ਤੇ ਕੰਮ ਕਰਦੇ ਹੋ?
ਨਹੀਂ ਜੀ, ਕੋਈ ਸਰਕਾਰ ਵੱਲੋਂ ਮਦਦ ਨਹੀਂ। ਸਰਕਾਰ ਵੱਲੋਂ ਤੇ ਵੇਖੋ ਜੀ, ਇੱਕ ਕਿੱਟ ਏ, ਸਿਲੰਡਰ ਕਿੱਟ ਹੁੰਦੀ ਸਾਡੇ ਕੋਲ, ਉਹ ਗੱਡੀ ਦੇ ਵਿੱਚ ਪਈ, ਮੈਂ ਵਿਖਾ ਸਕਣਾ ਔਨ ਰਿਕਾਰਡ। ਉਹ ਵੀ ਅ, ਇੱਕ ਵਿਆਹ ਜਦੋਂ ਕਿਸੇ ਦਾ ਬੱਚਾ ਮਰ ਜਾਂਦਾ ਹੈ, ਕਿਸੇ ਦੀ ਭੈਣ, ਕਿਸੇ ਦਾ ਭਰਾ, ਕਿਸੇ ਦਾ ਕੋਈ ਮੈਂਬਰ ਚਲਾ ਜਾਂਦਾ ਦੁਨੀਆ ਤੋਂ, ਉਹਨੂੰ ਕੱਢਣ ਵਾਸਤੇ ਇੱਕੋ ਵਾਰੀ ਕਿੱਟ ਲੈਂਦੀ ਹੈ ਕਿ ਨਾ ਕਿ ਉਹ ਕਿਸੇ ਵਿਆਹ ਤੇ ਪਾਈ ਜਾ ਸਕਦੀ ਹੈ, ਨਾ ਕਿਸੇ ਫੰਕਸ਼ਨ ਤੇ, ਵਿਆਹ ਸ਼ਾਦੀ ਤੇ, ਨਾ ਕਿਸੇ ਦੇ ਜਨਮ ਤਿਥੀ ਤੇ ਨਹੀਂ ਪਾਈ ਜਾ ਸਕਦੀ। ਸਿਰਫ ਇੱਕੋ ਵਾਰੀ ਪਾਣੀ ਜਦੋਂ ਕਿਸੇ ਦਾ ਭੈਣ ਭਰਾ ਜਾਂ ਬੱਚਾ ਡੁੱਬ ਜਾਂਦਾ ਹੈ। ਉਹ ਵੀ ਸਰਕਾਰ ਦੀ ਤਰਫ ਤੋਂ ਕੋਈ ਵੀ ਮੁਹੱਈਆ ਨਹੀਂ ਕਰਵਾਈ ਗਈ। ਦੂਰੋਂ ਦਰੇਡਿਓਂ ਭੈਣ ਭਰਾ ਬਹੁਤ ਜੁੜੇ ਹੋਏ ਨੇ ਸਾਡੇ ਪ੍ਰਗਟ ਸਿੰਘ ਨਾਲ, ਜੋ ਸੇਵਾ ਕਰਨ ਵਾਲੇ ਨੇ, ਉਹਨਾਂ ਦੇ ਸਿਰ ਤੇ ਔਰ ਸਾਰੇ ਭੈਣ ਭਰਾਵਾਂ ਦੀਆਂ ਅਸੀਸਾਂ ਜੋ ਹਨ ਉਹਨਾਂ ਦੇ ਸਿਰ ਤੇ ਅਸੀਂ ਅ, ਲੱਗੇ ਫਿਰਨੇ ਆ ਜੀ।
ਠੀਕ ਹੈ ਜੀ, ਦੁਬਾਰਾ ਕੱਟ ਕੇ ਦੁਬਾਰਾ।